ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਰੇਟ ਜਮਾ ਸਸਤੇ ਦੇਖਣ ਨੂੰ ਮਿਲ ਜਾਣਗੇ। ਕਾਫੀ ਆਪਣੇ ਕੋਲੇ scooty ਵਾਸਤੇ ਡਿਮਾਂਡ ਆਈ ਸੀਗੀ, scooty ਆਪਾਂ ਲੈ ਕੇ ਪਹੁੰਚੇ ਹਾਂ। ਮੋਟਰਸਾਈਕਲ ਤੁਹਾਨੂੰ ਦੇਖਣ ਨੂੰ ਮਿਲੂਗਾ। ਗੱਡੀਆਂ ਤਾਂ ਬਹੁਤ ਜ਼ਿਆਦਾ ਤੁਹਾਨੂੰ ਹਰ ਏਰੀਆ 'ਚੋਂ ਦੇਖਣ ਨੂੰ ਮਿਲ ਜਾਣਗੀਆਂ ਵਧੀਆ ਰੇਟਾਂ 'ਚ। ਕਾਲੇ ਰੰਗ ਦੀ ਆਪਾਂ ਆਲਟੋ ਲੈ ਕੇ ਪਹੁੰਚੇ ਹਾਂ ਤੇ ਇੱਕ ਸਿਰਫ 47 ਤੋਂ 48 ਹਜ਼ਾਰ ਰੁਪਈਆ ਸਿਰਫ ਡਿਮਾਂਡ ਹੈ, ਉਹ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਹੋਰ ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਪਹਿਲਾਂ ਤਾਂ ਜਿਹੜੀ ਆਲਟੋ ਦੀ ਆਪਾਂ ਗੱਲ ਕੀਤੀ ਹੈ ਕਾਲੇ ਰੰਗ ਦੀ, ਉਹਦੀ ਗੱਲ ਕਰਦੇ ਹਾਂ। 2007 ਮਾਡਲ ਆਪਣੇ ਕੋਲੇ ਮਾਲਕ ਨੇ ਭੇਜੀ ਹੈ ਗੱਡੀ, ਇਹ 7 ਮਾਡਲ ਹੈ, 2027 ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ, punjab ਨੰਬਰ ਹੈ। ਤੇ ਬੈਕ ਸਾਈਡ ਆਪਾਂ ਨੂੰ ਕੈਮਰਾ ਲੱਗਿਆ ਹੋਇਆ ਮਿਲ ਜੂਗਾ। ਬਾਕੀ ਟਾਇਰ ਟੱਪਾ ਦੇਖ ਲਓ, ਟਾਇਰਾਂ 'ਚ ਅਲਾਈ ਸੋਹਣੇ ਵਧੀਆ ਲੱਗੇ ਹੋਏ ਨੇ। ਮਾਲਕ ਨੇ ਵਧੀਆ ਚਮਕਾ ਕੇ ਗੱਡੀ ਰੱਖੀ ਹੈ, ਸ਼ੌਂਕ ਨਾਲ ਰੱਖੀ ਹੋਈ ਹੈ, ਕਾਲੇ ਰੰਗ ਦੀ ਆ। ਮਾਡਲ 7 ਆ, ਪਰ ਕੰਡੀਸ਼ਨ ਦੇ ਹਿਸਾਬ ਨਾਲ 7 ਮਾਡਲ ਲੱਗਦੀ ਨਹੀਂ, ਕਿਉਂਕਿ ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਈ ਵੀ ਵਧੀਆ ਹੋਈ ਹੈ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ ਤਾਂ ਮਾਲਕ ਦਾ ਜਿਹੜਾ ਏਰੀਆ ਦਸੂਆ ਹੈ, ਦਸੂਏ ਜਾ ਕੇ ਦੇਖ ਸਕਦੇ ਹੋ। ਦਸੂਏ ਘਰੇ ਹੀ ਮਾਲਕ ਦੀ ਗੱਡੀ ਖੜੀ ਆਪਾਂ ਨੂੰ ਮਿਲ ਜੂਗੀ। ਬਾਕੀ ਤੁਸੀਂ ਦੇਖ ਰਹੇ ਹੋ, ਅੰਦਰੋਂ ਵੀ ਤੁਸੀਂ ਗੱਡੀ ਦੇਖ ਲਈ ਹੋਊਗੀ ਤੇ ਬਾਹਰੋਂ ਵੀ ਤੁਸੀਂ ਗੱਡੀ ਦੇਖ ਲਈ ਹੋਊਗੀ। ਸਾਰਾ ਕੁਝ ਆਪਾਂ ਨੂੰ ਟੋਟਲ ਵਧੀਆ ਮਿਲ ਜੂਗਾ। ਗੱਡੀ ਆਪਾਂ ਨੂੰ ਅੰਦਰੋਂ ਵੀ ਪੂਰੀ ਵਧੀਆ ਮਿਲੂਗੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਫੋਟੋਆਂ 'ਚ ਤੁਸੀਂ ਦੇਖ ਹੀ ਰਹੇ ਹੋ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਆਪੇ ਕਰ ਲਿਓ। ਬਾਕੀ ਰੇਟ ਇੱਕ ਵੀਹ ਇੱਕ ਵਾਰੀ ਡਿਮਾਂਡ ਇਹਨਾਂ ਨੇ ਪਾਈ ਹੈ। ਮਾਲਕ ਨੇ ਕਿਹਾ ਘਰੇ ਆ ਕੇ ਦੇਖ ਲਿਓ, ਉਹ ਤੋਂ ਬਾਅਦ ਰੇਟ ਮੁਕਾ ਲਾਂਗੇ। ਨੰਬਰ ਜਿਹੜਾ ਹੈਗਾ 99155 70486। ਜਿਹੜੀ ਵੀ ਗੱਲ ਕਰਨੀ ਹੋਈ ਮਾਲਕ ਨਾਲ ਤੁਸੀਂ ਆਪੇ ਕਰ ਲਿਓ। ਸੈਕਿੰਡ ਗੱਡੀ ਆਪਣੇ ਕੋਲੇ ਫੋਰਚੂਨਰ ਪਹੁੰਚੀ ਹੈਗੀ। ਫੋਰਚੂਨਰ ਗੱਡੀ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ ਜੀ। ਮਾਡਲ 13 ਜ਼ਰੂਰ ਆ, ਪਰ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਬੰਪਰ ਦੇਖ ਲਓ, ਬਾਡੀ ਲਾਈਨ ਚੈੱਕ ਕਰ ਲਓ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਬਹੁਤ ਵਧੀਆ ਮਿਲ ਜੂਗੀ। ਤੇ ਗੱਡੀ ਦਾ ਨੰਬਰ ਆਪਾਂ ਨੂੰ ਮਿਲੂਗਾ ਚੰਡੀਗੜ੍ਹ ਜੀ, ਚੰਡੀਗੜ੍ਹ ਨੰਬਰ ਗੱਡੀ ਨੂੰ ਲੱਗਿਆ ਹੋਇਆ। ਮਾਡਲ 2013 ਦਸੰਬਰ ਮਹੀਨਾ ਸੀ, ਮਤਲਬ ਕਿ 14 ਮਾਡਲ ਹੋ ਗਈ ਗੱਡੀ। ਤੇ 10 ਲੱਖ ਤੇ 50 ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਪਾਈ ਹੈ। ਤਰਨ ਤਾਰਨ ਮਾਲਕ ਦਾ ਏਰੀਆ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਤਰਨ ਤਾਰਨ ਜਾ ਕੇ ਦੇਖ ਸਕਦੇ ਹੋ, ਘਰੇ ਗੱਡੀ ਮਿਲ ਜੂਗੀ। ਕਿਸੇ ਨੂੰ ਪਸੰਦ ਆਵੇ, ਜਾ ਕੇ ਦੇਖਣੀ ਹੋਵੇ, ਕੋਈ ਵੀ ਆ ਫੋਰਚੂਨਰ ਖਰੀਦਣ ਦਾ ਚਾਹਵਾਨ ਹੈਗਾ, ਜਾ ਕੇ ਦੇਖ ਲਿਓ। ਬਾਕੀ ਮਾਲਕ ਨੇ ਕਿਹਾ ਪਹਿਲਾਂ ਆ ਕੇ ਦੇਖ ਲਿਓ, ਇੰਜਣ ਦੇਖ ਲਿਓ। ਤੇ ਮਾਲਕ ਨੇ ਕਿਹਾ ਅੱਧੇ ਸੈਲਫ ਗੱਡੀ ਸਟਾਰਟ ਹੁੰਦੀ ਹੈ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਓਨਰ ਦਾ, 70 851 ਤੇ 75 704। ਗੱਲ ਆਪੇ ਕਰ ਲਿਓ ਜਿਹੜੀ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਵਰਨਾ ਗੱਡੀ ਪਹੁੰਚੀ ਹੈ ਜੀ, ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਵਰਨਾ ਜਿਹੜੀ ਗੱਡੀ ਹੈ, ਇਹਦਾ ਮਾਡਲ 2021 ਹੈਗਾ।
ਤੇ ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਟਾਇਰਾਂ 'ਚ ਅਲਾਈ ਜਿਹੜੇ ਲੱਗੇ ਹੋਏ ਆ ਉਹ ਤੁਸੀਂ ਚੈੱਕ ਕਰੋ। ਜੇ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਟੋਟਲ ਆਪਾਂ ਨੂੰ ਚੜ੍ਹੇ ਚੜਾਏ ਮਿਲ ਜਾਣਗੇ ਤੇ ਜਿਹੜਾ ਸਟੀਅਰਿੰਗ ਹੈ ਉਹ 'ਤੇ ਆਪਾਂ ਨੂੰ ਸਾਰੇ ਕੰਟਰੋਲ ਮਿਲ ਜਾਣਗੇ। ਬਾਕੀ ਇੰਟੀਰੀਅਰ ਬਹੁਤ ਸੋਹਣਾ ਹੈਗਾ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨੇ ਕਿਹਾ ਵੀ ਗੱਡੀ ਘਰੇ ਖੜ੍ਹੀ ਆ ਸੁਲਤਾਨਪੁਰ ਏਰੀਆ 'ਚ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ, ਸੁਲਤਾਨਪੁਰ ਆ ਕੇ ਗੱਲ ਕਰ ਸਕਦੇ ਹੋ। ਤੇ ਰੇਟ ਮਾਲਕ ਨੇ ਇੱਕ ਵਾਰੀ ਤਾਂ ਡਿਮਾਂਡ ਕੀਤੀ ਹੈ 9,15,000 ਰੁਪਈਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਰੇਟ ਕਰ ਲਾਂਗੇ ਮੌਕੇ ਤੇ, ਇੱਕ ਵਾਰੀ ਇਹ ਡਿਮਾਂਡ ਹੈ, ਜਿਹੜੀ ਡਿਮਾਂਡ ਹੈ ਤੁਹਾਨੂੰ ਮੈਂ ਦੱਸਤੀ, ਇਹਦੇ ਵਿੱਚੋਂ ਘਾਟਾ ਵਾਧਾ ਪੂਰਾ ਕੀਤਾ ਜਾਊਗਾ। ਬਾਕੀ ਚਾਰੇ ਪਾਸੋਂ ਦੇਖ ਰਹੇ ਹੋ, ਇਹਨਾਂ ਨੇ ਵੀਡੀਓ ਵੀ ਬਣਾ ਕੇ ਭੇਜੀ ਹੈ। ਬਾਕੀ ਫੋਟੋਆਂ ਤੁਸੀਂ ਸਾਰੀਆਂ ਦੇਖ ਲਈਆਂ, ਅੰਦਰੋਂ ਵੀ ਇਹਨਾਂ ਨੇ ਫੋਟੋ ਖਿੱਚ ਕੇ ਭੇਜੀ ਹੈ। ਬਾਕੀ ਟਾਇਰ ਟੱਪਾ, ਟਾਇਰਾਂ 'ਚ ਅਲਾਈ, ਸਾਰਾ ਕੁਝ ਬਹੁਤ ਵਧੀਆ ਹੈਗਾ। ਤੇ ਨੰਬਰ ਸਕਰੀਨ ਤੇ ਹੈ ਜੀ, ਜੇ ਕੋਈ ਵੀ ਗੱਲ ਕਰਨਾ ਚਾਹੁੰਦਾ 98727 41654। ਗੱਲ ਜਿਹੜੀ ਵੀ ਕਰਨੀ ਹੋਈ ਤੁਸੀਂ ਆਪੇ ਕਰ ਲਿਓ ਜੀ। ਬਾਕੀ ਮੋਟਰਸਾਈਕਲ ਦੀ ਵੀ ਗੱਲ ਕਰਾਂਗੇ ਆਪਾਂ, scooty ਦੀ ਵੀ ਗੱਲ ਕਰਾਂਗੇ, ਅੱਗੇ ਹੋਰ ਵੀ ਕਈ ਗੱਡੀਆਂ ਨੇ ਉਹਨਾਂ ਦੀ ਵੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਨੰਬਰ ਆਪਣਾ 77194 45360। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ, ਪੂਰੀ ਵੀਡੀਓ 'ਚ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਜਾਂ ਫਿਰ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ, ਹਵੇਲੀ, ਮਹਿਲ, ਕੁਛ ਵੀ ਹੈ ਜੀ, ਆਪਣੇ ਕੋਲੇ ਬਸ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ, 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜੋ। ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਤੇ ਆਪਣਾ ਕੰਮ ਹੈ ਜਿਹੜਾ ਫ੍ਰੀ 'ਚ ਹੀ ਹੈ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ ਤੇ ਇਸੇ ਤਰ੍ਹਾਂ ਦੀ ਤੁਸੀਂ ਡੇਲੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਹਰ ਰੋਜ਼ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ। ਉਹ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਵੀਡੀਓ ਬਾਰੇ ਮੈਨੂੰ ਰਾਏ ਜ਼ਰੂਰ ਦਿਆ ਕਰੋ, ਤੁਹਾਨੂੰ ਰੇਟ ਕਿਵੇਂ ਦੇ ਲੱਗ ਰਹੇ ਨੇ, ਗੱਡੀਆਂ ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਚਾਹੀਦਾ, ਕਰੋ ਕਮੈਂਟ, ਲੈ ਕੇ ਪਹੁੰਚ ਜਾਵਾਂਗੇ। ਤੇ ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ। ਇੱਕ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮੋਟਰਸਾਈਕਲ ਆਪਣੇ ਕੋਲੇ ਪਲਟੀਨਾ ਪਹੁੰਚੇਗਾ। ਪਲਟੀਨਾ ਕੰਡੀਸ਼ਨ ਪੂਰੀ ਵਧੀਆ, ਜਿਹੜੇ ਮਾਲਕ ਨੇ ਉਹ ਆਪ ਆਰਮੀ ਦੇ ਵਿੱਚ ਨੇ ਜੀ ਤੇ 16 ਮਾਡਲ ਮੋਟਰਸਾਈਕਲ ਹੈ। ਏਰੀਆ ਸ਼ੇਰਪੁਰ ਹੈ ਜੀ ਇਹਨਾਂ ਦਾ, ਬਰਨਾਲੇ ਲਾਗੇ ਪੈ ਜਾਂਦਾ।
ਬਹੁਤ ਘੱਟ ਚੱਲਿਆ ਹੋਇਆ, ਇੰਜਣ ਆਲ ਓਕੇ ਹੈ। ਰੇਟ ਦੀ ਗੱਲ ਕਰੀਏ ਤਾਂ 42,000 ਰੁਪਿਆ ਇਹਨਾਂ ਨੇ ਡਿਮਾਂਡ ਕੀਤੀ ਹੈ। ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਵੀ ਹੈ ਵੀ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਬਾਕੀ ਮਾਲਕ ਨੇ ਕਿਹਾ ਘਰ ਆਜੋ, ਜਿਹਨੂੰ ਵੀ ਪਸੰਦ ਆਇਆ ਫੋਟੋਆਂ ਵਿੱਚ, ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੂੰ ਰੇਟ ਪਸੰਦ ਹੈ, ਆ ਕੇ ਦੇਖ ਲਿਓ ਜੀ। ਬਾਕੀ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ ਓਨਰ ਦਾ, ਡਾਇਰੈਕਟ ਮਾਲਕ ਦਾ ਆਪਾਂ ਨੰਬਰ ਦਿੰਨੇ ਆ 95418 75670। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ scooty ਦੀ ਗੱਲ ਕਰਦੇ ਹਾਂ, ਮਾਲਕ ਨੇ ਭੇਜੀ ਹੈ, ਸੇਲ ਵਾਸਤੇ ਭੇਜੀ ਹੋਈ ਹੈ ਇਹਨਾਂ ਨੇ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 2018 ਮਾਡਲ ਹੈ ਜੀ, ਖੰਨਾ ਇਹਨਾਂ ਦਾ ਏਰੀਆ ਹੈ ਤੇ ਡਿਮਾਂਡ ਜਿਹੜੀ ਕੀਤੀ ਹੈ ਇਹਨਾਂ ਨੇ 48,000 ਰੁਪਏ ਕੀਤੀ ਹੈ ਜੀ। activa ਆਪਾਂ ਨੂੰ ਇਹ ਮਿਲੂਗੀ scooty, ਤੇ ਮੌਕੇ ਤੇ ਰੇਟ ਘੱਟ ਵੱਧ ਹੋ ਜਾਊਗਾ, ਇੱਕ ਵਾਰੀ ਡਿਮਾਂਡ ਹੈਗੀ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈ ਚਾਹਵਾਨ, ਜਾ ਕੇ ਦੇਖ ਲਿਓ। punjab ਨੰਬਰ ਹੈ। scooty ਵਧੀਆ ਹੈਗੀ, ਸੋਹਣੀ ਹੈਗੀ, ਬਾਕੀ ਤੁਸੀਂ ਜਾ ਕੇ ਦੇਖੋਗੇ ਵੱਧ ਤੁਹਾਨੂੰ ਪਤਾ ਲੱਗੂਗਾ ਜੀ। ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ 8556834276, ਜਿਨ੍ਹਾਂ ਦੀ scooty ਹੈ ਉਹਨਾਂ ਦਾ ਨੰਬਰ ਹੈ। ਹੁਣ ਆਪਾਂ ਮਾਰੂਤੀ 800 ਗੱਡੀ ਦੀ ਗੱਲ ਕਰਾਂਗੇ, 2005 ਮਾਡਲ ਤੇ ਪਾਸਿੰਗ 2025 ਤੱਕ, ਪੰਜਵੇਂ ਮਹੀਨੇ ਤੱਕ, ਏਸੀ ਹੀਟਰ ਫੁੱਲ ਵਰਕਿੰਗ 'ਚ, 48,000 ਰੁਪਏ ਡਿਮਾਂਡ ਹੈ। ਕੰਡੀਸ਼ਨ ਬਹੁਤ ਵਧੀਆ, ਲੁਧਿਆਣੇ ਗੱਡੀ ਖੜੀ ਹੈ ਤੇ punjab ਨੰਬਰ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਬਾਕੀ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਸਾਰੀਆਂ ਗੱਡੀਆਂ, ਮਸ਼ੀਨਰੀ ਆਪਾਂ ਸਾਰਾ ਕੁਝ ਦੇਖ ਲਿਆ। ਵੀਡੀਓ ਵਧੀਆ ਲੱਗੀ ਹੈ ਤਾਂ ਚੱਲਦੀ ਚੱਲਦੀ ਵੀਡੀਓ 'ਚ ਹੀ ਕਮੈਂਟ ਕਰਕੇ ਦੱਸਿਓ, ਲਾਈਕ ਕਰਕੇ ਦੱਸਿਓ, ਸਬਸਕ੍ਰਾਈਬ ਕਰ ਦਿਓ ਇਸੇ ਤਰ੍ਹਾਂ ਦੀ ਡੇਲੀ ਵੀਡੀਓ ਦੇਖਣ ਵਾਸਤੇ। ਤੇ ਕਮੈਂਟ ਦੇ ਵਿੱਚ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੀ ਗੱਡੀ, ਕੋਠੀ, ਮਕਾਨ, ਘਰ ਕਿੱਥੋਂ ਚਾਹੀਦਾ ਕਰਿਓ ਲਾਜ਼ਮੀ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਜਾਂਦਾ ਜਾਂਦਾ ਇੱਕ ਵਾਰ ਫਿਰ ਤੋਂ ਕਹਿ ਦੇਣਾ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ WhatsApp number ਉੱਪਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ।